ਜੇ ਤੁਸੀਂ ਸਹਿਮਤ ਹੋ ਤਾਂ ਮੈਂ ਜੈਕਾਰਾ ਛੱਡਦਾ ਕਿ ਭਾਈਚਾਰਕ ਸਾਂਝ ਦਾ ਪ੍ਰਤੀਕ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਇੱਕ ਕਾਬਲ ਵਕੀਲ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹਰ ਵਰਗ ਦੀ, ਚਾਹੇ ਉਹ ਮਸੀਹ ਭਾਈਚਾਰਾ ਹੈ, ਚਾਹੇ ਦਲਿਤ ਭਾਈਚਾਰਾ ਹੈ, ਚਾਹੇ ਇਸ ਆਪਣਾ ਬੈਕਵਰਡ ਭਾਈਚਾਰਾ ਹੈ, ਚਾਹੇ ਉਹ ਕਿਸਾਨ ਵੀਰ ਨੇ, ਚਾਹੇ ਵਪਾਰੀ ਨੇ, ਜੇ ਉਹਨਾਂ ਦੀ ਆਵਾਜ਼ ਕੋਈ ਬੁਲੰਦ ਕਰ ਸਕਦਾ ਹੈ ਤੇ ਉਹ ਕੌਣ ਹੈ? ਤੇ ਜੇ ਤੁਸੀਂ ਜੈਕਾਰਾ ਛੱਡਦੇ ਹੋ ਤੇ ਅੱਜ ਆਪਾਂ ਵੈਸੇ ਤਾਂ ਪਾਰਟੀ ਅਨਾਉਂਸ ਕਰਦੀ ਹੈ, ਮਗਰ ਇੱਥੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੀਟ ਦੀ ਅਨਾਉਂਸਮੈਂਟ shroomaniakalidal ਦੇ ਵਰਕਰ ਕਰਨ ਤੇ ਅਸੀਂ ਪਾਰਟੀ ਨੂੰ ਜਾ ਕੇ ਦੱਸ ਸਕੀਏ ਕਿ ਇਹ ਅੱਜ ਦੀ ਇਕੱਤਰਤਾ ਦੀ ਵੱਡੀ ਮੰਗ ਸੀ। ਸਹਿਮਤ ਹੋ? ਛੱਡਾਂ ਜੈਕਾਰਾ? ਤੇ ਜੇ ਫਿਰ ਜਿਨ੍ਹਾਂ ਨੇ ਹੱਥ ਉੱਤੇ ਨਾ ਖੜਾ ਕੀਤਾ, ਫਿਰ ਉਹ ਵੀ ਧਿਆਨ ਦੇਵਾਂਗੇ। ਬੋਲੇ ਸੋ ਨਿਹਾਲ। ਇੱਧਰ ਵੀ ਸਭ ਇੱਧਰ ਵੀ ਖੜੇ ਸੀ ਜੀ, ਹੱਥ ਇੱਧਰ ਦੇਖ ਲਏ ਸਾਰੇ।
ਇੱਕ ਹੋਰ।
ਮੈਂ ਆਪਣੀਆਂ ਭੈਣਾਂ ਦਾ, ਰਣੀਕੇ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ। ਜੇ ਤੁਸੀਂ ਸਹਿਮਤ ਹੋ ਤਾਂ ਮੈਂ ਜੈਕਾਰਾ ਛੱਡਦਾ ਕਿ ਭਾਈਚਾਰਕ ਸਾਂਝ ਦਾ ਪ੍ਰਤੀਕ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਇੱਕ ਕਾਬਲ ਵਕੀਲ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹਰ ਵਰਗ ਦੀ, ਚਾਹੇ ਉਹ ਮਸੀਹ ਭਾਈਚਾਰਾ ਹੈ, ਚਾਹੇ ਦਲਿਤ ਭਾਈਚਾਰਾ ਹੈ, ਚਾਹੇ ਇਸ ਆਪਣਾ ਬੈਕਵਰਡ ਭਾਈਚਾਰਾ ਹੈ, ਚਾਹੇ ਉਹ ਕਿਸਾਨ ਵੀਰ ਨੇ, ਚਾਹੇ ਵਪਾਰੀ ਨੇ, ਜੇ ਉਹਨਾਂ ਦੀ ਆਵਾਜ਼ ਕੋਈ ਬੁਲੰਦ ਕਰ ਸਕਦਾ ਹੈ ਤੇ ਉਹ ਕੌਣ ਹੈ? ਤੇ ਜੇ ਤੁਸੀਂ ਜੈਕਾਰਾ ਛੱਡਦੇ ਹੋ ਤੇ ਅੱਜ ਆਪਾਂ ਵੈਸੇ ਤਾਂ ਪਾਰਟੀ ਅਨਾਉਂਸ ਕਰਦੀ ਹੈ, ਮਗਰ ਇੱਥੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੀਟ ਦੀ ਅਨਾਉਂਸਮੈਂਟ shroomaniakalidal ਦੇ ਵਰਕਰ ਕਰਨ ਤੇ ਅਸੀਂ ਪਾਰਟੀ ਨੂੰ ਜਾ ਕੇ ਦੱਸ ਸਕੀਏ ਕਿ ਇਹ ਅੱਜ ਦੀ ਇਕੱਤਰਤਾ ਦੀ ਵੱਡੀ ਮੰਗ ਸੀ। ਸਹਿਮਤ ਹੋ? ਛੱਡਾਂ ਜੈਕਾਰਾ? ਤੇ ਜੇ ਫਿਰ ਜਿਨ੍ਹਾਂ ਨੇ ਹੱਥ ਉੱਤੇ ਨਾ ਖੜਾ ਕੀਤਾ, ਫਿਰ ਉਹ ਵੀ ਧਿਆਨ ਦੇਵਾਂਗੇ। ਬੋਲੇ ਸੋ ਨਿਹਾਲ। ਇੱਧਰ ਵੀ ਸਭ ਇੱਧਰ ਵੀ ਖੜੇ ਸੀ ਜੀ, ਹੱਥ ਇੱਧਰ ਦੇਖ ਲਏ ਸਾਰੇ।
ਇੱਕ ਹੋਰ।
ਮੈਂ ਆਪਣੀਆਂ ਭੈਣਾਂ ਦਾ, ਰਣੀਕੇ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।